ਬੀਬੀ ਜਗੀਰ ਕੌਰ ਦੀ ਧੀ ਹਰਪ੍ਰੀਤ ਕੌਰ, ਜਿਸ ਦੀ ਮੌਤ ਦੀ ਕਹਾਣੀ ਪੰਜਾਬ ਦੇ ਸਿਆਸੀ ਅਤੇ ਸਮਾਜਿਕ ਇਤਿਹਾਸ ਦਾ ਇੱਕ ਵਿਵਾਦਕ ਅਤੇ ਰਹੱਸਮਈ ਕਿੱਸਾ ਸੀ। ਦੋ ਹਜ਼ਾਰ ਦੇ ਵਿੱਚ ਵਾਪਰੀ ਇਸ ਘਟਨਾ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਸੀ। ਹਰਪ੍ਰੀਤ ਦੀ ਮੌਤ ਨੂੰ ਅਧਿਕਾਰਿਤ ਤੌਰ 'ਤੇ ਦਿਲ ਦਾ ਦੌਰਾ ਦੱਸਿਆ ਗਿਆ, ਪਰ ਕਮਲਜੀਤ ਸਿੰਘ ਦੇ ਦੋਸ਼ਾਂ ਨੇ ਇਸ ਨੂੰ ਆਨਰ ਕਿਲਿੰਗ ਅਤੇ ਜ਼ਬਰਦਸਤੀ ਗਰਭਪਾਤ ਦਾ ਮਾਮਲਾ ਬਣਾ ਦਿੱਤਾ। ਸੀਬੀਆਈ ਦੀ ਜਾਂਚ, ਅਦਾਲਤੀ ਕਾਰਵਾਈ ਅਤੇ ਅਠਾਰਾਂ ਸਾਲ ਬਾਅਦ ਜਗੀਰ ਕੌਰ ਦੀ ਬਰੀ ਹੋਣ ਦੀ ਕਹਾਣੀ ਨੇ ਬਹੁਤ ਸਾਰੇ ਸਵਾਲ ਖੜ੍ਹੇ ਕੀਤੇ। ਇਸ ਕਹਾਣੀ ਦੇ ਵਿੱਚ ਅਸੀਂ ਤੁਹਾਨੂੰ ਇਸ ਮਾਮਲੇ ਦੀ ਪੂਰੀ ਜਾਂਚ ਪ੍ਰਕਿਰਿਆ ਅਤੇ ਵੇਰਵਿਆਂ ਨੂੰ ਇੱਕ ਕਹਾਣੀ ਦੇ ਰੂਪ ਵਿੱਚ ਸੁਣਾਵਾਂਗੇ। ਕੀ ਸੀ ਸੱਚ? ਕੀ ਸੀ ਸਾਜ਼ਿਸ਼? ਜਾਣੋ ਇੱਕ ਰਹੱਸਮਈ ਕੇਸ ਦੀ ਪੂਰੀ ਕਹਾਣੀ। ਸਾਲ ਦੋ ਹਜ਼ਾਰ ਦੀ ਗੱਲ ਹੈ, ਜਦੋਂ ਬੀਬੀ ਜਗੀਰ ਕੌਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪਹਿਲੀ ਮਹਿਲਾ ਪ੍ਰਧਾਨ ਸੀ। ਉਹ ਨਾ ਸਿਰਫ ਇੱਕ ਪ੍ਰਮੁੱਖ ਸਿਆਸੀ ਚਿਹਰਾ ਸੀ, ਸਗੋਂ ਸ਼੍ਰੋਮਣੀ ਅਕਾਲੀ ਦਲ ਦੀ ਮੌਜੂਦ ਨੇਤਾ ਵੀ ਸੀ। ਇਸ ਸਮੇਂ ਉਸ ਦੀ ਉੱਨੀ ਸਾਲਾ ਧੀ ਹਰਪ੍ਰੀਤ ਕੌਰ, ਜਿਸ ਨੂੰ ਪਿਆਰ ਨਾਲ ਰੋਜੀ ਵੀ ਕਿਹਾ ਜਾਂਦਾ ਸੀ, ਵੀਹ ਅਪ੍ਰੈਲ ਦੋ ਹਜ਼ਾਰ ਨੂੰ ਲੁਧਿਆਣੇ ਵਿੱਚ ਅਚਾਨਕ ਮੌਤ ਦੀ ਨੀਂਦ ਸੌਂ ਗਈ। ਅਧਿਕਾਰਿਤ ਤੌਰ 'ਤੇ ਉਸ ਦੀ ਮੌਤ ਦਾ ਕਾਰਨ ਦਿਲ ਦਾ ਦੌਰਾ ਦੱਸਿਆ ਗਿਆ, ਪਰ ਇਹ ਘਟਨਾ ਇੱਕ ਰਹੱਸ ਬਣ ਗਈ। ਹਰਪ੍ਰੀਤ ਦੀ ਮੌਤ ਤੋਂ ਅਗਲੇ ਦਿਨ ਇੱਕੀ ਅਪ੍ਰੈਲ ਨੂੰ ਉਸ ਦਾ ਸੰਸਕਾਰ ਬੇਗੋਵਾਲ ਵਿੱਚ ਜਲਦਬਾਜ਼ੀ ਵਿੱਚ ਕਰ ਦਿੱਤਾ ਗਿਆ। ਸੰਸਕਾਰ ਦੀ ਰਸਮ ਤੈਅ ਸਮੇਂ ਤੋਂ ਪਹਿਲਾਂ ਸ਼ੁਰੂ ਹੋ ਗਈ। ਸਿੱਖ ਰੀਤੀ-ਰਿਵਾਜਾਂ ਦੇ ਅਨੁਸਾਰ ਅਸਥੀਆਂ ਨੂੰ ਇੱਕ ਦਿਨ ਬਾਅਦ ਵਿਸਰਜਨ ਕਰਨ ਦੀ ਪਰੰਪਰਾ ਸੀ, ਪਰ ਜਗੀਰ ਕੌਰ ਨੇ ਉਸੇ ਦਿਨ ਹਰਪ੍ਰੀਤ ਦੀਆਂ ਅਸਥੀਆਂ ਵਿਸਰਜਿਤ ਕਰ ਦਿੱਤੀਆਂ। ਇਸ ਜਲਦਬਾਜ਼ੀ ਨੇ ਸਵਾਲ ਖੜ੍ਹੇ ਕੀਤੇ। ਸਭ ਤੋਂ ਵੱਡਾ ਸਵਾਲ ਸੀ, ਪੋਸਟਮਾਰਟਮ ਕਿਉਂ ਨਹੀਂ ਕਰਵਾਇਆ ਗਿਆ? ਹਰਪ੍ਰੀਤ ਦੀ ਮੌਤ ਤੋਂ ਇੱਕ ਹਫ਼ਤੇ ਬਾਅਦ ਬੇਗੋਵਾਲ ਦੇ ਇੱਕੀ ਸਾਲਾ ਨੌਜਵਾਨ ਕਮਲਜੀਤ ਸਿੰਘ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ। ਉਸ ਨੇ ਦਾਅਵਾ ਕੀਤਾ ਕਿ ਉਸ ਦਾ ਹਰਪ੍ਰੀਤ ਦੇ ਨਾਲ ਪਿਆਰ ਸੀ ਅਤੇ ਉਹਨਾਂ ਨੇ ਉੱਨੀ ਸੌ ਨੜਿਨਵੇਂ ਵਿੱਚ ਗੁਪਤ ਤੌਰ 'ਤੇ ਵਿਆਹ ਕਰ ਲਿਆ ਸੀ। ਕਮਲਜੀਤ ਨੇ ਇਹ ਵੀ ਦੱਸਿਆ ਕਿ ਜਗੀਰ ਕੌਰ ਨੂੰ ਇਹ ਰਿਸ਼ਤਾ ਮਨਜ਼ੂਰ ਹੀ ਨਹੀਂ ਸੀ, ਕਿਉਂਕਿ ਉਹ ਇੱਕ ਆਮ ਪਰਿਵਾਰ ਨਾਲ ਸੰਬੰਧਿਤ ਸੀ, ਜਦਕਿ ਜਗੀਰ ਕੌਰ ਦਾ ਸਮਾਜ ਦੇ ਵਿੱਚ ਉੱਚਾ ਰੁਤਬਾ ਸੀ। ਉਸ ਨੇ ਇਹ ਵੀ ਦੋਸ਼ ਲਾਇਆ ਕਿ ਹਰਪ੍ਰੀਤ ਗਰਭਵਤੀ ਸੀ ਅਤੇ ਜਗੀਰ ਕੌਰ ਨੇ ਜ਼ਬਰਦਸਤੀ ਉਸ ਦਾ ਗਰਭਪਾਤ ਕਰਵਾਇਆ, ਜਿਸ ਕਾਰਨ ਉਸ ਦੀ ਮੌਤ ਹੋਈ। ਕਮਲਜੀਤ ਨੇ ਵਿਆਹ ਦੀਆਂ ਤਸਵੀਰਾਂ ਅਤੇ ਹੋਰ ਸਬੂਤ ਪੇਸ਼ ਕੀਤੇ, ਜਿਸ ਨੇ ਮਾਮਲੇ ਨੂੰ ਹੋਰ ਗੰਭੀਰ ਕਰ ਦਿੱਤਾ। ਕਮਲਜੀਤ ਸਿੰਘ ਪਟੀਸ਼ਨ ਤੋਂ ਬਾਅਦ ਪੰਜਾਬ ਸਰਕਾਰ ਨੇ ਪੁਲਿਸ ਨੂੰ ਜਾਂਚ ਦਾ ਹੁਕਮ ਦਿੱਤਾ। Inspector general of police Kamal Kishore Atri ਦੀ ਅਗਵਾਈ ਦੇ ਵਿੱਚ ਇੱਕ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਈ ਗਈ। ਐਸਆਈਟੀ ਨੇ ਕੁਝ ਸਬੂਤ ਇਕੱਠੇ ਕੀਤੇ, ਜਿਸ ਵਿੱਚ ਹਰਪ੍ਰੀਤ ਦੀ ਮੌਤ ਵਾਲੇ ਕਮਰੇ ਦੇ ਕਾਰਪੇਟ 'ਤੇ ਕੀਟਨਾਸ਼ਕ ਦੇ ਨਿਸ਼ਾਨ ਮਿਲੇ। ਇਹ ਸੰਕੇਤ ਸੀ ਕਿ ਸ਼ਾਇਦ ਹਰਪ੍ਰੀਤ ਨੇ ਖੁਦਕੁਸ਼ੀ ਕੀਤੀ ਜਾਂ ਉਸ ਨੂੰ ਜ਼ਹਿਰ ਦਿੱਤਾ ਗਿਆ। ਕਮਲਜੀਤ ਦੇ ਪਰਿਵਾਰ ਨੇ ਵਿਆਹ ਦੀਆਂ ਵੀਡੀਓ ਤਸਵੀਰਾਂ ਵੀ ਪੇਸ਼ ਕੀਤੀਆਂ, ਜਿਨ੍ਹਾਂ ਵਿੱਚ ਹਰਪ੍ਰੀਤ ਖੁਸ਼ਹਾਲ ਅਤੇ ਵਿਆਹ ਦੀ ਰਸਮ ਵਿੱਚ ਸ਼ਾਮਲ ਦਿਖਾਈ ਦਿੱਤੀ। ਪਰ ਪੰਜਾਬ ਪੁਲਿਸ ਦੀ ਜਾਂਚ ਨਤੀਜੇ ਨਹੀਂ ਦੇ ਸਕੀ। ਲੋਕਾਂ ਨੂੰ ਸ਼ੱਕ ਸੀ ਕਿ ਜਗੀਰ ਕੌਰ ਦੀ ਸਿਆਸੀ ਪਹੁੰਚ ਅਤੇ ਪ੍ਰਕਾਸ਼ ਸਿੰਘ ਬਾਦਲ ਨਾਲ ਨੇੜਤਾ ਕਾਰਨ ਜਾਂਚ ਨੂੰ ਦਬਾਇਆ ਜਾ ਰਿਹਾ ਹੈ। ਮੀਡੀਆ ਅਤੇ ਮਹਿਲਾ ਅਧਿਕਾਰ ਸੰਗਠਨਾਂ ਦੇ ਦਬਾਅ ਕਾਰਨ ਨੌਂ ਜੂਨ ਦੋ ਹਜ਼ਾਰ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਮਾਮਲੇ ਦੀ ਜਾਂਚ ਨੂੰ ਸਕੈਲਟ ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਸੌਂਪ ਦਿੱਤਾ।
ਸੀਬੀਆਈ ਨੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ। ਜਾਂਚ ਦੌਰਾਨ ਅਕਤੂਬਰ ਦੋ ਹਜ਼ਾਰ ਦੇ ਵਿੱਚ ਫਗਵਾੜਾ ਦੇ ਇੱਕ ਜੋੜੇ ਦਲਵਿੰਦਰ ਕੌਰ ਢੇਸੀ ਅਤੇ ਪਰਮਜੀਤ ਸਿੰਘ ਰਾਏਪੁਰ ਨੂੰ ਗ੍ਰਿਫ਼ਤਾਰ ਕੀਤਾ ਗਿਆ। ਉਹਨਾਂ 'ਤੇ ਦੋਸ਼ ਸੀ ਕਿ ਉਹਨਾਂ ਨੇ ਹਰਪ੍ਰੀਤ ਨੂੰ ਜ਼ਬਰਦਸਤੀ ਗਰਭਪਾਤ ਕਰਵਾਉਣ ਲਈ ਮਜਬੂਰ ਕੀਤਾ, ਉਸ ਨੂੰ ਅਗਵਾ ਕੀਤਾ ਅਤੇ ਸਬੂਤ ਨਸ਼ਟ ਕੀਤੇ। ਸੀਬੀਆਈ ਨੇ ਜਗੀਰ ਕੌਰ ਦੇ ਨਿੱਜੀ ਸੁਰੱਖਿਆ ਅਧਿਕਾਰੀ ਨਿਸ਼ਾਨ ਸਿੰਘ ਨੂੰ ਵੀ ਸੰਮਨ ਜਾਰੀ ਕੀਤੇ, ਪਰ ਉਹ ਪਹਿਲਾਂ ਜਾਂਚ ਤੋਂ ਬਚਦਾ ਰਿਹਾ। ਸੀਬੀਆਈ ਦੀ ਜਾਂਚ ਵਿੱਚ ਸੌ ਤੋਂ ਵੱਧ ਗਵਾਹਾਂ ਨੇ ਬਿਆਨ ਦਿੱਤੇ। ਇੱਕ ਮੁੱਖ ਗਵਾਹ ਡਾਕਟਰ ਬਲਵਿੰਦਰ ਸਿੰਘ ਸੋਹਲ, ਜਿਸ ਨੇ ਕਥਿਤ ਤੌਰ 'ਤੇ ਜਗੀਰ ਕੌਰ ਦੇ ਹੁਕਮਾਂ 'ਤੇ ਗਰਭਪਾਤ ਕੀਤਾ ਸੀ, ਉਸ ਨੇ ਸੀਬੀਆਈ ਨੂੰ ਸਹਿਯੋਗ ਦਿੱਤਾ ਅਤੇ ਅਪਰੂਵਰ ਬਣ ਗਿਆ। ਉਸ ਨੇ ਦੱਸਿਆ ਕਿ ਹਰਪ੍ਰੀਤ ਨੂੰ ਮਾਰਚ ਦੋ ਹਜ਼ਾਰ ਵਿੱਚ ਨਸ਼ੀਲੀਆਂ ਦਵਾਈਆਂ ਦੇ ਕੇ ਗਰਭਪਾਤ ਕਰਵਾਇਆ ਗਿਆ। ਸੀਬੀਆਈ ਨੇ ਦਾਅਵਾ ਕੀਤਾ ਕਿ ਜਗੀਰ ਕੌਰ ਨੇ ਆਪਣੀ ਧੀ ਦੇ ਰਿਸ਼ਤੇ ਨੂੰ ਸਮਾਜਿਕ ਸਾਖ ਦੇ ਖ਼ਤਰੇ ਵਜੋਂ ਦੇਖਿਆ ਅਤੇ ਉਸ ਨੇ ਹਰਪ੍ਰੀਤ ਨੂੰ ਦਵਾਈ ਦਿੱਤੀ, ਜਿਸ ਕਾਰਨ ਗਰਭਪਾਤ ਹੋਇਆ ਤੇ ਸ਼ਾਇਦ ਮੌਤ ਵੀ। ਸੀਬੀਆਈ ਨੇ ਇਹ ਵੀ ਕਿਹਾ ਕਿ ਜਗੀਰ ਕੌਰ ਚਾਹੁੰਦੀ ਸੀ ਕਿ ਹਰਪ੍ਰੀਤ ਦਾ ਵਿਆਹ ਢੇਸੀ ਦੇ ਪੁੱਤਰ ਚੰਨੀ ਨਾਲ ਹੋਵੇ, ਪਰ ਹਰਪ੍ਰੀਤ ਦੀ ਜਿੱਦ ਅਤੇ ਕਮਲਜੀਤ ਦੇ ਨਾਲ ਰਿਸ਼ਤੇ ਨੇ ਮਾਮਲੇ ਨੂੰ ਗੰਭੀਰ ਕਰ ਦਿੱਤਾ। ਜ਼ਬਰਦਸਤੀ ਗਰਭਪਾਤ, ਗੈਰ-ਕਾਨੂੰਨੀ ਹਿਰਾਸਤ ਅਤੇ ਕਤਲ ਦੇ ਦੋਸ਼ ਲਾਏ। ਪਰ ਦੋ ਹਜ਼ਾਰ ਦੇ ਵਿੱਚ ਇੱਕ ਦੁਖਦਾਈ ਮੋੜ ਆਇਆ, ਜਦੋਂ ਅਪਰੂਵਰ ਡਾਕਟਰ ਸੋਹਲ ਦੀ ਅੰਮ੍ਰਿਤਸਰ ਦੇ ਵਿੱਚ ਇੱਕ ਸੜਕ ਹਾਦਸੇ ਵਿੱਚ ਮੌਤ ਹੋ ਗਈ, ਜਿਸ ਨੂੰ ਵੀ ਸ਼ੱਕੀ ਮੰਨਿਆ ਗਿਆ। ਦੋ ਹਜ਼ਾਰ ਦਸ ਦੇ ਵਿੱਚ ਕਮਲਜੀਤ ਸਿੰਘ ਨੇ ਅਦਾਲਤ ਵਿੱਚ ਆਪਣਾ ਬਿਆਨ ਹੀ ਪਲਟ ਦਿੱਤਾ ਅਤੇ ਕਿਹਾ ਕਿ ਉਸ ਦਾ ਹਰਪ੍ਰੀਤ ਦੇ ਨਾਲ ਤਾਂ ਕੋਈ ਵਿਆਹ ਹੀ ਨਹੀਂ ਸੀ ਹੋਇਆ। ਇਸ ਨੇ ਜਾਂਚ ਨੂੰ ਹੋਰ ਪੇਚੀਦਾ ਕਰ ਦਿੱਤਾ। ਹਾਲਾਂਕਿ ਬਾਅਦ ਦੇ ਵਿੱਚ ਉਸ ਨੇ ਮੁੜ ਆਪਣਾ ਬਿਆਨ ਬਦਲਿਆ। ਸੀਬੀਆਈ ਨੇ ਕਮਲਜੀਤ 'ਤੇ ਦੋਸ਼ ਲਾਇਆ ਕਿ ਉਸ ਨੇ ਜਗੀਰ ਕੌਰ ਤੋਂ ਤਿੰਨ ਕਰੋੜ ਰੁਪਏ ਲਏ ਹਨ। ਤੀਹ ਮਾਰਚ ਦੋ ਹਜ਼ਾਰ ਬਾਰਾਂ ਨੂੰ ਪਟਿਆਲੇ ਦੀ ਵਿਸ਼ੇਸ਼ ਸੀਬੀਆਈ ਅਦਾਲਤ ਨੇ ਜਗੀਰ ਕੌਰ ਅਤੇ ਤਿੰਨ ਹੋਰ ਮੁਲਜ਼ਮਾਂ ਨੂੰ ਜ਼ਬਰਦਸਤੀ ਗਰਭਪਾਤ ਅਤੇ ਗੈਰ-ਕਾਨੂੰਨੀ ਹਿਰਾਸਤ ਦੇ ਦੋਸ਼ ਵਿੱਚ ਪੰਜ ਸਾਲ ਦੀ ਸਜ਼ਾ ਸੁਣਾਈ ਗਈ। ਪਰ ਅਦਾਲਤ ਨੇ ਕਤਲ ਦੇ ਦੋਸ਼ਾਂ ਨੂੰ ਰੱਦ ਕਰ ਦਿੱਤਾ, ਕਿਉਂਕਿ ਇਹ ਸਾਬਿਤ ਹੀ ਨਹੀਂ ਹੋ ਸਕਿਆ ਕਿ ਹਰਪ੍ਰੀਤ ਦੀ ਮੌਤ ਇੱਕ ਕਤਲ ਸੀ। ਜਗੀਰ ਕੌਰ ਨੂੰ ਪਟਿਆਲਾ ਜੇਲ੍ਹ ਭੇਜ ਦਿੱਤਾ ਗਿਆ ਤੇ ਉਸ ਨੂੰ ਪੰਜਾਬ ਪੁਲਿਸ ਦੇ ਵਿੱਚ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇਣਾ ਪਿਆ। ਜਗੀਰ ਕੌਰ ਨੇ ਦੋ ਹਜ਼ਾਰ ਬਾਰਾਂ ਦੇ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਅਪੀਲ ਦਾਇਰ ਕੀਤੀ। ਅਦਾਲਤ ਨੇ ਇਹ ਕਿਹਾ ਕਿ ਹਰਪ੍ਰੀਤ ਦੀ ਮੌਤ ਸ਼ਾਇਦ ਡੀਹਾਈਡਰੇਸ਼ਨ ਕਾਰਨ ਹੋਈ, ਜਿਸ ਨੂੰ ਇੱਕ ਗਵਾਹ ਡਾਕਟਰ ਤਰਸੇਮ ਸਿੰਘ ਨੇ ਸਮਰਥਨ ਦਿੱਤਾ। ਹਾਈ ਕੋਰਟ ਨੇ ਸੀਬੀਆਈ ਦੀ ਜਾਂਚ 'ਤੇ ਸਵਾਲ ਚੁੱਕੇ ਅਤੇ ਕਿਹਾ ਕਿ ਮੁੱਖ ਗਵਾਹਾਂ ਦੇ ਬਿਆਨ ਬਦਲਦੇ ਹਨ ਅਤੇ ਮੋਬਾਈਲ ਫੋਨ ਜਾਂ ਸਿਮ ਕਾਰਡ ਵਰਗੇ ਸਬੂਤ ਸੁਰੱਖਿਅਤ ਨਹੀਂ ਕੀਤੇ ਗਏ। ਟਰਾਇਲ ਅਦਾਲਤ ਨੇ ਜਗੀਰ ਕੌਰ ਦੇ ਸਮਾਜਿਕ ਅਤੇ ਸਿਆਸੀ ਰੁਤਬੇ ਨੂੰ ਗਲਤ ਢੰਗ ਦੇ ਨਾਲ ਮਾਮਲੇ ਦੇ ਵਿੱਚ ਵਰਤਿਆ। ਦੋ ਹਜ਼ਾਰ ਚੌਵੀ ਦੇ ਵਿੱਚ ਮਾਮਲੇ ਨੇ ਇੱਕ ਨਵਾਂ ਮੋੜ ਲਿਆ, ਜਦੋਂ ਅਕਾਲ ਤਖ਼ਤ ਨੇ ਜਗੀਰ ਕੌਰ ਨੂੰ ਉਸ ਦੀ ਧੀ ਦੀ ਮੌਤ ਸੰਬੰਧੀ ਸ਼ਿਕਾਇਤ 'ਤੇ ਸਪਸ਼ਟੀਕਰਨ ਮੰਗਿਆ। ਜਗੀਰ ਕੌਰ ਨੇ ਤਿੰਨ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਆਪਣਾ ਜਵਾਬ ਦਾਇਰ ਕੀਤਾ, ਜਿਸ ਵਿੱਚ ਉਸ ਨੇ ਕਿਹਾ ਕਿ ਇਹ ਇੱਕ ਸ਼ਿਕਾਇਤ ਹੈ ਕਿ ਉਸ ਦੇ ਸਿਆਸੀ ਵਿਰੋਧੀਆਂ ਦੀ ਸਾਜ਼ਿਸ਼ ਹੈ। ਉਸ ਨੇ ਕਿਹਾ ਕਿ ਉਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਅਦਾਲਤ ਤੋਂ ਬਰੀ ਹੋ ਚੁੱਕੀ ਹੈ ਅਤੇ ਇਹ ਮੁੱਦਾ ਉਸ ਦੀ ਸਾਖ ਨੂੰ ਨੁਕਸਾਨ ਪਹੁੰਚਾਉਣ ਲਈ ਉਠਾਇਆ ਜਾ ਰਿਹਾ ਹੈ।
ਹਰਪ੍ਰੀਤ ਕੌਰ ਦੀ ਮੌਤ ਅੱਜ ਵੀ ਇੱਕ ਰਹੱਸ ਬਣੀ ਹੈ। ਕੀ ਇਹ ਸੱਚਮੁੱਚ ਇੱਕ ਸਿਆਸੀ ਸਾਜ਼ਿਸ਼ ਸੀ? ਕੀ ਸਮਾਜਿਕ ਸਾਖ ਦੀ ਰਾਖੀ ਲਈ ਇੱਕ ਮਾਂ ਨੇ ਅਜਿਹਾ ਕਦਮ ਚੁੱਕਿਆ? ਜਾਂ ਕੀ ਕਮਲਜੀਤ ਸਿੰਘ ਦੀਆਂ ਕਹਾਣੀਆਂ ਵਿੱਚ ਸੱਚਾਈ ਹੀ ਨਹੀਂ ਸੀ? ਅਠਾਰਾਂ ਸਾਲ ਦੀ ਲੰਬੀ ਅਦਾਲਤੀ ਲੜਾਈ ਤੋਂ ਬਾਅਦ ਜਗੀਰ ਕੌਰ ਨੂੰ ਬਰੀ ਕਰ ਦਿੱਤਾ ਗਿਆ, ਪਰ ਸਵਾਲ ਅਜੇ ਵੀ ਜਿਉਂ ਦੇ ਤਿਉਂ ਹਨ। ਇਹ ਕਹਾਣੀ ਸਾਨੂੰ ਸਮਾਜ ਦੇ ਦਬਾਅ, ਪਰਿਵਾਰਕ ਸਬੰਧਾਂ ਅਤੇ ਨਿਆਂ ਦੀ ਲੰਬੀ ਰਾਹ 'ਤੇ ਸੋਚਣ ਦੇ ਲਈ ਮਜਬੂਰ ਕਰਦੀ ਹੈ। ਤੁਹਾਡੇ ਇਸ ਬਾਰੇ ਕੀ ਵਿਚਾਰ ਹਨ? ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਦੱਸਣਾ ਨਾ ਭੁੱਲਣਾ ਜੀ। ਧੰਨਵਾਦ।